ਦੋਸਤੋ, ਤੁਸੀਂ ਨਾ ਕਿਸੇ ਦੇ ਦਿਮਾਗ ਦੀ ਗੱਲ ਪੜ੍ਹ ਸਕਦੇ ਹੋ? ਨਹੀਂ ਪੜ੍ਹ ਸਕਦੇ ਨਾ, ਪਰ ਹੋਰ ਬਹੁਤ ਇਨਸਾਨ ਹੈ ਜਿਹੜੇ ਕਿ ਕਿਸੇ ਦੇ ਆਪਣੇ ਸਾਹਮਣੇ ਬੈਠਾ ਹੋਵੇ, ਸਾਈਕੋਲੋਜੀ ਦੇ ਸਿਸਟਮ ਦੇ ਹਿਸਾਬ ਨਾਲ ਉਹ ਅਗਲੇ ਦੇ ਦਿਮਾਗ ਨੂੰ ਰੀਡ ਕਰ ਲੈਂਦੇ ਵੀ ਇਹਦੇ ਦਿਮਾਗ ਦੇ ਵਿੱਚ ਚੱਲੀ ਕੀ ਜਾਂਦਾ। ਉਹ ਤਾਂ ਗੱਲ ਠੀਕ ਹੈ ਵੀ ਉਹ ਆਪਣੇ ਸਾਹਮਣੇ ਬਹਿ ਕੇ ਆਪਣੇ ਦਿਮਾਗ ਨੂੰ ਰੀਡ ਕਰ ਲੈਂਦੇ ਵੀ ਆਪਣੇ ਦਿਮਾਗ ਦੇ ਵਿੱਚ ਕੀ ਚੱਲਦਾ, ਤੇ ਉਹ ਆਪਾਂ ਨੂੰ ਦੱਸ ਦਿੰਦੇ ਆ ਅੰਤਰਜਾਮੀਆਂ ਤਰ੍ਹਾਂ ਵੀ ਤੁਹਾਡੇ ਦਿਮਾਗ ਦੇ ਵਿੱਚ ਆਹ ਗੱਲ ਚੱਲੀ ਜਾਂਦੀ ਹੈ। ਪਰ ਕੀ ਤੁਸੀਂ ਅੱਜ ਤੱਕ, ਚਾਹੇ ਤੁਸੀਂ ਅੱਧੇ ਕਿਲੋਮੀਟਰ ਤੇ ਖੜ੍ਹੇ ਹੋ, ਕਿ ਆਪਸ ਦੇ ਵਿੱਚ ਦੋ ਇਨਸਾਨ ਤੁਸੀਂ ਆਪਸ ਦੇ ਵਿੱਚ ਕੋਈ ਗੱਲਾਂ ਬਾਤਾਂ ਕਰੀ ਜਾਂਦੇ ਹੋ, ਚਾਹੇ ਤੁਸੀਂ ਅੱਧੇ ਕਿਲੋਮੀਟਰ ਤੇ ਖੜ੍ਹੇ ਹੋ, ਤੁਹਾਡੀਆਂ ਗੱਲਾਂ ਕੋਈ ਤੀਜਾ ਇਨਸਾਨ ਦੱਸ ਸਕਦਾ ਵੀ ਇਹ ਕੀ ਬੋਲੀ ਜਾਂਦੇ ਆ? ਉਹ ਵੀ ਐਵੇਂ ਨਹੀਂ ਕਹਿੰਦੇ ਵੀ ਆਪਾਂ ਫੋਨ ਵਗੈਰਾ ਨਾਲ ਜਾਂ ਇੱਦਾਂ ਕੋਈ ਟੈਕਨੋਲੋਜੀ ਦੇ ਸਹਾਰੇ ਨਾਲ ਵੀ ਉਹ ਆਪਣੀਆਂ ਗੱਲਾਂ ਸਮਝ ਸਕਦਾ ਹੈ। ਪਰ ਉਹ ਅੱਧੇ ਕਿਲੋਮੀਟਰ ਤੇ ਖੜ੍ਹ ਕੇ ਇਨਸਾਨ ਉਹਦੇ ਬਾਰੇ ਗੱਲਾਂ ਕਰੀ ਜਾਂਦੇ ਆ ਨਾ, ਤਾਂ ਉਹ ਇਨਸਾਨ ਨੂੰ ਪਤਾ ਲੱਗ ਜਾਂਦਾ। ਤੇ ਪਤਾ ਕਿਵੇਂ ਲੱਗਦਾ? ਇੱਦਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਤਾਂ ਹਾਂਜੀ, ਦਿਖਾਉਣੇ ਆ ਤੁਹਾਨੂੰ ਉਹ ਇਨਸਾਨ, punjab ਦੇ ਵਿੱਚੋਂ ਹੈ, ਬਜ਼ੁਰਗ ਆ। ਤਾਂ ਕਰਦੇ ਹਾਂ ਸਟਾਰਟ ਫਿਰ, ਆ ਜਾਓ ਜੀ।
ਐ ਬਈ, ਮੇਰੀ ਗੱਲ ਸੁਣੋ ਬਈ। ਲੈ ਬਈ, ਆ ਬਾਬਾ ਕਹਿੰਦਾ, ਬਾਬੇ ਨੇ ਕਹਿਣਾ ਆਪਾਂ ਨੂੰ ਵੀ ਬਈ ਮੈਂ ਦੱਸ ਦੂੰਗਾ ਵੀ ਬੰਦਾ ਕੀ ਬੋਲਿਆ ਗਾ ਮੈਨੂੰ ਇੰਨੀ ਦੂਰ, ਠੀਕ ਹੈ? ਠੀਕ ਹੈ, ਐਂ ਕਿਹਾ ਗਾ ਬਾਬੇ ਨੇ, ਠੀਕ ਹੈ ਨਾ? ਲੈ ਬਾਬਾ, ਅਸੀਂ ਉੱਥੇ ਦੂਰ ਹੋ ਕੇ ਖੜ ਜਾਈਏ, ਤੂੰ ਦੱਸੀ ਚੱਲੇਗਾ। ਇੰਨੀ ਦੂਰ ਆਇਆ ਤੇ ਆਪਾਂ ਇਹਦੇ ਨੇੜੇ ਜਾ ਕੇ ਪੁੱਛਿਆ ਕਰਾਂਗੇ ਆਪਾਂ, ਠੀਕ ਹੈ? ਚਾਚਾ, ਜੋ ਵੀ ਕਹਾਂਗੇ। ਲੈ ਬਈ ਚਾਚਾ, ਤੂੰ ਹੁਣ ਇੱਥੇ ਦੱਸ ਵੀ ਤੂੰ ਕੀ ਕਹਿਣਾ ਚਾਹੁੰਦਾ ਹੈਗਾ?
ਮੈਂ ਕਹਿਣਾ ਚਾਹੁੰਦਾ ਗੇਲਾ ਬੰਦਾ ਬਹੁਤ ਟੌਪ ਦਾ, ਇੱਕ ਨੰਬਰ ਆ।
ਠੀਕ ਹੈ, ਚੱਲ ਹੁਣ ਆਪਾਂ ਉਹ ਤੋਂ ਪੁੱਛਣਾ ਵੀ ਉਹਨੇ ਆਪਦੇ ਮਨ 'ਚ ਕੀ ਗੱਲ ਕਹੀ ਉਧਰ, ਠੀਕ ਹੈ? ਲੈ ਵੀ ਆਪਾਂ ਹੁਣ ਬਾਬੇ ਕੋਲੇ ਆ ਗਏ। ਬਾਬਾ, ਲੈ ਵੀ ਦੱਸ ਹੁਣ ਅਸੀਂ ਉਧਰ ਕੀ ਗੱਲ ਕਰੀ ਸੀਗੀ?
ਇਕੱਠੇ ਹੋ ਕੇ ਨਾ ਫੇਰ ਦੱਸੂ ਯਾਰ।
ਚੱਲ ਇਕੱਠੇ ਆ ਜਾਓ, ਕੋਈ ਗੱਲ ਨਹੀਂ, ਤੂੰ ਦੱਸ, ਅਸੀਂ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ। ਹਾਂ, ਦੱਸ।
ਉਹ ਕਹਿੰਦਾ ਵੀ ਗੇਲਾ ਬੰਦਾ ਬਹੁਤ ਟੌਪ ਦਾ।
ਇਹਦਾ ਯਾਰ ਬੜਾ ਹੋ ਗਿਆ। ਆਹ ਤਾਂ ਕਮਾਲ ਹੋ ਗਈ ਯਾਰ। ਖੜ ਜਾ ਬਾਬਾ, ਦੁਬਾਰਾ ਇੱਕ ਮਿੰਟ ਖੜ ਜਾ, ਉੱਧਰ ਫੇਰ ਜਾਂਦੇ। ਆ ਜਾ ਬਈ। ਨਹੀਂ, ਨਹੀਂ, ਆ ਜਾ, ਆ ਜਾ, ਆ ਜਾ ਬਈ, ਆ ਜਾ, ਇੱਕ ਮਿੰਟ ਖੜ ਜਾ। ਮਾੜਾ ਦੂਰ ਹੋ ਜਾ, ਸੁਣਨ ਆ ਗਿਆ, ਇੱਧਰ ਆ ਜਾ, ਮਾੜਾ ਦੂਰ ਹੋ ਜਾ। ਇੱਧਰ ਦੂਰ ਹੋ ਜਾ ਚਾਚਾ। ਆ ਜਾ, ਦੂਰ ਆ ਜਾ ਮਾੜਾ ਜਿਹਾ। ਨਹੀਂ, ਨਹੀਂ, ਆ ਜਾ, ਦੂਰ ਆ ਜਾ। ਤੈਨੂੰ ਕੰਮ ਛੁਡਵਾ ਦੇਣਾ ਫਿਰ ਇਹਨਾਂ ਨੇ, ਦੇਖ ਲਾ। ਉਰਾਂ ਉਰਾਂ ਹੋ ਰਿਹਾ ਯਾਰ, ਮੁੜ ਕੇ ਅਗਲੇ ਨੂੰ ਕਈ ਵਾਰੀ ਅਗਲਾ ਹੋ ਬੈਠਾ ਇੰਨੀ ਦੂਰ। ਹਾਂ, ਦੂਰ ਹੋ ਜਾ ਹੁਣ, ਦੱਸ। ਲੈ ਬਈ, ਦੂਰ ਆ ਜਾ।
ਦੱਸ ਭਾਈ।
ਲੈ ਚਾਚਾ। ਹਾਂਜੀ। ਬੋਲ, ਹੁਣ ਤੂੰ ਬੋਲ, ਕੀ ਕਹਿਣਾ ਚਾਹੁੰਦਾ?
ਮੈਂ ਕਹਿਣਾ ਚਾਹੁੰਦਾ ਵੀ ਬਾਬੂ ਸੜਿਆ ਹੋਇਆ ਬੰਦਾ।
ਠੀਕ ਹੈ, ਖੜ ਜਾ, ਖੜ ਜਾ। ਬਾਬਾ, ਲੈ ਵੀ। ਖੜ ਜਾ, ਲੈ ਵੀ ਦੱਸੀ ਕਰਾ। ਆ ਜਾਓ, ਆ ਜਾਓ, ਉਰੇ ਆ ਜਾਓ, ਕਹਿੰਦਾ, ਉਰੇ ਆ ਜਾਓ, ਕਹਿੰਦਾ ਬਈ ਇਹ ਵੀ ਬੰਦਾ ਹੁਣ ਗਰਾਰੀ ਮਾਰਿਆ, ਕਹਿੰਦਾ ਉਰੇ ਆ ਜਾਓ, ਕਹਿੰਦਾ ਹੁਣ ਦੜਾਂ ਪੁੱਛਣ ਲੱਗ ਗਏ। ਲੈ ਦੱਸ ਵੀ ਉਹ ਕੀ ਕਹਿੰਦਾ।
ਕਹਿੰਦਾ ਬਾਬੂ ਸੜਿਆ ਬੰਦਾ।
ਆਹ ਤਾਂ ਯਾਰ ਜਮਾਂ ਹੀ ਕਮਾਲ ਹੋ ਗਈ ਯਾਰ, ਬਾਬਾ ਤਾਂ ਸਿਰਾ ਕਰੀ ਜਾਂਦਾ ਹੈਗਾ। ਬਾਬਾ, ਦੱਸ ਤਾਂ ਦੇ ਵੀ ਕੀ ਗੱਲ ਲੱਗੀ ਐ, ਤੈਨੂੰ ਕਿਵੇਂ ਪਤਾ ਲੱਗਿਆ?
ਯਾਰ, ਐਂ ਕਿਵੇਂ ਦੱਸਾਂ ਮੈਂ?
ਨਹੀਂ ਯਾਰ, ਐਨੀ ਤਾਂ ਕੋਈ ਲੈ ਬਈ ਬਾਬੇ ਦਾ, ਇਹ ਰਾਜ ਬਾਬਾ ਹੈਗਾ ਆਪਣੇ ਪਿੰਡੋਂ।
ਇਹ ਰਾਜ ਦੀਆਂ ਗੱਲਾਂ ਹੁੰਦੀਆਂ ਯਾਰ।
ਬਾਬੇ ਦਾ ਬਾਈ ਪੂਰੀ ਐਂ ਲਾ ਲਾ ਵੀ ਪੂਰਾ ਫੇਮਸ ਹੈਗਾ ਆਪਣੇ ਕੰਨੀ ਦਾ ਇੱਧਰ, ਠੀਕ ਹੈ? ਤੂੰ ਗੱਲ ਕੋਈ ਵੀ ਬੰਦਾ ਕਹਿ ਲਿਆ ਆਪਾਂ ਮਤਲਬ ਕਿ
ਹਾਂਜੀ, ਜਿਵੇਂ ਤੁਸੀਂ ਇਸ ਬਜ਼ੁਰਗ ਦੀ ਵੀਡੀਓ ਵੇਖੀ ਵੀ ਵੇਖੋ, ਦੋ ਇਨਸਾਨ ਸਾਈਡ ਤੇ ਜਾ ਕੇ ਗੱਲ ਕਰਕੇ ਆਉਂਦੇ ਆ ਆਪਸ ਦੇ ਵਿੱਚ, ਤੇ ਉਹਨੂੰ ਆ ਕੇ ਪੁੱਛਦੇ ਵੀ ਅਸੀਂ ਕੀ ਬੋਲ ਕੇ ਆਏ ਇੱਕ ਦੂਜੇ ਨਾਲ, ਤਾਂ ਉਹ ਦੱਸ ਦਿੰਦਾ ਵੀ ਤੁਸੀਂ ਆਹ ਗੱਲ ਕਰਕੇ ਆਏ ਹੋ। ਤਾਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਗੱਲ ਹੈ। ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਹੀ ਲਾ ਸਕਦੇ ਹਾਂ। ਪਹਿਲੀ ਗੱਲ ਤਾਂ ਇਟਲੀ ਦੇ ਵਿੱਚ ਇੱਕ ਇਹੋ ਜਿਹੀ ਔਰਤ ਸੀਗੀ, ਉਸ ਔਰਤ ਦੀ ਜਿਹੜੀ ਦੇਖਣ ਸ਼ਕਤੀ ਸੀ ਉਹ ਇੰਨੀ ਜ਼ਿਆਦਾ ਸੀ ਕਿ ਉਹ 1 ਕਿਲੋਮੀਟਰ ਤੋਂ ਬਿਨਾਂ ਇਨਸਾਨ ਨੂੰ ਦੇਖੇ ਪਰਖੇ ਦੇਖ ਸਕਦੀ ਸੀ ਵੀ ਕਿੱਦਾਂ ਦਾ ਫੇਸ ਹੈ ਇਨਸਾਨ ਦਾ, 1 ਕਿਲੋਮੀਟਰ ਤੋਂ ਵੇਖ ਸਕਦੀ ਸੀ। ਉੱਦਾਂ ਕਹਿ ਸਕਦੇ ਹਾਂ ਵੀ ਇਸ ਬਜ਼ੁਰਗ ਦੇ ਵਿੱਚ ਵੀ ਆਪਾਂ ਕਹਾਂਗੇ ਵੀ ਇੱਕ ਕਿਸੇ ਕਿਸਮ ਦੀ ਜਾਂ ਤਾਂ ਇਹਨੂੰ ਕਲਾ ਕਹਿ ਸਕਦੇ ਹਾਂ ਆਪਾਂ, ਜਾਂ ਇਸ ਬਜ਼ੁਰਗ ਦੀ ਇੱਕ ਸੁਣਨ ਸ਼ਕਤੀ ਇੰਨੀ ਜ਼ਿਆਦਾ ਤੇਜ਼ ਹੈ ਕਿ ਉਹ ਦੂਰ ਖੜ੍ਹੇ ਇਨਸਾਨਾਂ ਦੀ ਗੱਲ ਨੂੰ ਸੁਣ ਸਕਦਾ, ਤੇ ਜਿਹੜੀ ਕਿ ਆਪਾਂ ਨਜ਼ਦੀਕ ਆਮ ਨਹੀਂ ਸੁਣ ਸਕਦੇ।
ਤੇ ਜਾਂ ਜੀ ਇਹਦੇ ਵਿੱਚ ਕੋਈ ਚਮਤਕਾਰ ਕਹਿ ਸਕਦੇ ਆ, ਜਾਂ ਕੋਈ ਇਸ ਬਜ਼ੁਰਗ ਨੂੰ ਇੰਨੀ ਜ਼ਿਆਦਾ ਕਲਾ ਆਉਂਦੀ ਹੋਊਗੀ, ਚਮਤਕਾਰ ਹੋਊਗਾ ਵੀ ਇਹ ਗੱਲਾਂ ਨੂੰ ਸਮਝ ਸਕਦਾ ਵੀ ਉਹ ਮੇਰੇ ਬਾਰੇ ਕੀ ਕਹੀ ਜਾਂਦੇ ਆ। ਬਾਕੀ ਤੁਸੀਂ ਜੋ ਵੀ ਤੁਹਾਡੇ ਵਿਚਾਰ ਹੈ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਆਪਣੇ। ਤਾਂ ਉਮੀਦ ਕਰਦਾ ਤੁਹਾਨੂੰ ਇਹ ਆਪਣੀ ਅੱਜ ਦੀ ਇੱਕ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ।